ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਲਿਬਰਲ ਪਾਰਟੀ ਦੇ ਆਗੂ ਵਜੋਂ ਆਪਣੇ ਅਸਤੀਫੇ ਦਾ ਐਲਾਨ ਕਰਦਿਆਂ ਸੰਸਦ ਦੀ ਕਾਰਵਾਈ ਨੂੰ ਚੌਵੀ ਮਾਰਚ ਤੱਕ ਮੁਅੱਤਲ ਕਰ ਦਿੱਤਾ ਹੈ ਅਤੇ ਪਾਰਟੀ ਨੂੰ ਆਪਣੇ ਉੱਤਰਾਧਿਕਾਰੀ ਦੀ ਚੋਣ ਦੀ ਪ੍ਰਕਿਰਿਆ ਸ਼ੁਰੂ ਕਰਨ ਲਈ ਕਿਹਾ ਹੈ। ਅੱਜ ਰੀਡੂ ਕਾਟੇਜ ਵਿਖੇ ਆਪਣੀ ਸਰਕਾਰੀ ਰਿਹਾਇਸ਼ ਦੇ ਬਾਹਰ ਦਿੱਤੇ ਇੱਕ ਬਿਆਨ ਵਿੱਚ ਟਰੂਡੋ ਨੇ ਲਿਬਰਲ ਪਾਰਟੀ ਵੱਲੋਂ ਨਵੇਂ ਆਗੂ ਨਿਰਧਾਰਿਤ ਹੋਣ ਤੱਕ ਪ੍ਰਧਾਨ ਮੰਤਰੀ ਵਜੋਂ ਅਹੁਦੇ ਤੇ ਬਣੇ ਰਹਿਣ ਦੇ ਆਪਣੇ ਫੈਸਲੇ ਦੀ ਜਾਣਕਾਰੀ ਦਿੱਤੀ।
I intend to resign as party leader, as Prime Minister, after the party selects its next leader through a robust, nationwide, competitive process. This country deserves a real choice in the next election, and it has become clear to me that if I'm having to fight internal battles, I cannot be the best option in that election.
Trudeau ਦੇ ਐਲਾਨ ਤੇ ਵਿਰੋਧੀ ਧਿਰਾਂ ਦਾ ਪ੍ਰਤੀਕਰਮ ਵੀ ਸਾਹਮਣੇ ਆਇਆ ਹੈ, ਜਿੱਥੇ ਲੀਡਰਾਂ ਦਾ ਕਹਿਣਾ ਹੈ ਕਿ ਲਿਬਰਲ ਪਾਰਟੀ ਹੁਣ ਸ਼ਾਸਨ ਦੇ ਯੋਗ ਨਹੀਂ, ਭਾਵੇਂ ਇਸ ਦੀ ਅਗਵਾਈ ਕੋਈ ਵੀ ਕਰੇ।
It does not matter who is chosen as the next Liberal leader. They have let you down. They do not deserve another chance. So as soon as there is a confidence vote, New Democrats will be voting against the government. And then we will have an election. And in that election, Canadians have an important choice.
Everything's out of control. And now the government is out of control. This cannot go on. We need a carbon tax election now.
Surrey Newton ਤੋਂ Liberal member of parliament Sukh Dhaliwal ਨੇ ਟਰੂਡੋ ਦੇ ਕੰਮ ਅਤੇ ਸੇਵਾ ਲਈ ਉਹਨਾਂ ਦੀ ਸ਼ਲਾਘਾ ਕੀਤੀ। ਧਾਲੀਵਾਲ ਅਨੁਸਾਰ ਪਾਰਟੀ ਦਾ ਮਨੋਬਲ ਟੁੱਟਿਆ ਨਹੀਂ ਹੈ ਅਤੇ ਨਵਾਂ ਲੀਡਰ ਪਾਰਟੀ ਦੀਆਂ ਕਦਰਾਂ ਕੀਮਤਾਂ ਅਤੇ ਆਦਰਸ਼ਾਂ ਨੂੰ ਆਗਾਮੀ ਚੋਣਾਂ ਵਿੱਚ ਲੈ ਕੇ ਜਾਵੇਗਾ।
ਜਦੋਂ ਆਪਾਂ ਦੇਖਦੇ ਹੈਗੇ ਆ, ਇੱਕੋ ਲੈਗਸੀ ਦਾ ਹੁਣ ਨਹੀਂ ਪਤਾ ਲੱਗਦਾ ਦਸਾਂ ਸਾਲਾਂ ਨੂੰ ਜਿਹੜਾ ਹੁਣ ਤੁਸੀਂ ਪੀਅਰ ਐਲੀਅਟ ਟਰੂਡੋ ਇਹਨਾਂ ਦੇ ਡੈਡ ਹੋਏ ਆ, ਉਹਨਾਂ ਨੇ ਉੱਨੀ ਸੌ ਸੱਤਰ ਦੇ ਵਿੱਚ ਸਾਊਥ ਏਸ਼ੀਅਨ ਲਈ ਜਿਹੜੀ ਸੀਗੀ ਇਮੀਗ੍ਰੇਸ਼ਨ ਖੋਲੀ, ਅੱਜ ਤੱਕ ਉਹਨਾਂ ਨੂੰ ਯਾਦ ਕਰਦੇ ਕਿ ਨਹੀਂ ਕਰਦੇ? ਇਹ ਸਮਾਂ ਲੋਕ ਯਾਦ ਕਰਿਆ ਕਰਨਗੇ, ਚਾਹੇ ਉਹ ਕੋਵਿਡ ਦੇ ਥਰੂ ਕੱਢਣਾ, ਚਾਹੇ ਹੋਰ ਵੀ ਪਾਲਿਸੀ ਦੇ ਵਿੱਚ ਹੁਣ ਡੈਂਟਲ ਕੇਅਰ ਲੈ ਕੇ ਆਉਣਾ, ਚਾਈਲਡ ਕੇਅਰ ਲੈ ਕੇ ਆਉਣਾ, ਜਿਹੜਾ ਫਾਰਮਾ ਕੇਅਰ ਲੈ ਕੇ ਆਉਣਾ, ਚੰਗੀਆਂ ਪਾਲਿਸੀਜ਼ ਵੀ ਜਿਹੜੀਆਂ ਨੇ ਉਹ ਇਹਨਾਂ ਦੇ ਥਰੂ ਹੋਈਆਂ। ਇਕੱਲਾ ਇਹ ਨਹੀਂ, ਇਨਫੈਕਟ ਟਰੰਪ ਦੇ ਨਾਲ ਵੀ ਜਿਹੜਾ ਸੀਗਾ ਜਦੋਂ ਪੰਗਾ ਪਿਆ ਤਾਂ ਉੱਥੇ ਵੀ ਇਹਨਾਂ ਨੇ ਜਿਹੜੀ ਸੀ ਸਟਰੋਂਗ ਲੀਡਰਸ਼ਿਪ ਦਿਖਾ ਕੇ ਕੈਨੇਡੀਅਨ ਤੇ ਕੈਨੇਡੀਅਨ ਹਿੱਤਾਂ ਦੇ ਲਈ ਖੜੇ ਹੋਏ। ਮੈਨੂੰ ਪੂਰੀ ਆਸ ਆ ਕਿ ਕੈਨੇਡੀਅਨ ਜਿਹੜੇ ਨੇ ਉਸ ਲੀਡਰ ਨੂੰ ਮੌਕਾ ਦੇਣਗੇ ਕਿ ਤਾਂ ਕਿ ਜਿਹੜਾ ਸਾਡਾ ਕੈਨੇਡੀਅਨ ਵੈਲਿਊਜ਼ ਹੈਗੀਆਂ, ਇੱਕ ਪਾਸੇ ਸਟਰੋਂਗ ਇਕਨੋਮੀ ਸਾਡੀ ਔਰ ਦੂਸਰੇ ਪਾਸੇ ਸਟਰੋਂਗ ਸਾਡੀਆਂ ਪ੍ਰੋਗਰੈਸਿਵ ਵੈਲਿਊ ਜਿਹੜੀਆਂ ਉਹਨੂੰ ਬਰਕਰਾਰ ਰੱਖ ਸਕਣ। ਉਹਦੇ ਲਈ ਇੱਕੋ ਇੱਕ ਪਾਰਟੀ ਹੈਗੀ ਆ, ਉਹ ਹੈਗੀ ਆ ਲਿਬਰਲ ਪਾਰਟੀ ਆਫ ਕੈਨੇਡਾ।
ਉੱਥੇ ਹੀ ਪੋਲੀਟੀਕਲ ਐਨਾਲਿਸਟ ਬੌਬੀ ਸਿੱਧੂ ਅਨੁਸਾਰ ਮਾਈਨੋਰਿਟੀਜ਼ ਦੇ ਕਥਿਤ ਤੌਰ ਤੇ ਹਿਮਾਇਤੀ ਸਮਝੇ ਜਾਂਦੇ ਲਿਬਰਲਸ ਨੂੰ ਪਹਿਲਾਂ ਵਾਂਗ ਸਮਰਥਨ ਮਿਲਣਾ ਮੁਸ਼ਕਿਲ ਹੈ, ਕਿਉਂਕਿ ਕੈਨੇਡਾ ਰਹਿੰਦੇ ਵੱਖ-ਵੱਖ ਭਾਈਚਾਰੇ ਦੇ ਲੋਕ, ਭਾਵੇਂ ਉਹਨਾਂ ਦਾ ਰਿਹਾਇਸ਼ੀ ਸਟੇਟਸ ਕੁਝ ਵੀ ਹੋਵੇ, ਹੋਰ ਕੈਨੇਡੀਅਨਸ ਵਾਂਗ ਮਹਿੰਗਾਈ, ਅਪਰਾਧ ਆਦਿ ਵਰਗੀਆਂ ਪਰੇਸ਼ਾਨੀਆਂ ਨਾਲ ਨਜਿੱਠ ਰਹੇ ਹਨ।
ਪੰਜਾਬੀ ਭਾਈਚਾਰਾ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਮੇਨ ਸਟ੍ਰੀਮ ਕੈਨੇਡੀਅਨ ਆ, ਉਸ ਤਰ੍ਹਾਂ ਹੀ ਹੁਣ ਕੰਮ ਕਰਦੇ ਆ।
ਆਪਾਂ ਨੂੰ ਕਈ ਵਾਰ ਲੱਗਦਾ ਹੁੰਦਾ ਕਿ ਇੱਕ ਪਾਰਟੀ ਵੱਲ ਝੁਕਾਅ ਜ਼ਿਆਦਾ ਆ, ਪਰ ਉਹ ਗੱਲ ਰਹੀ ਨਹੀਂ ਹੈਗੀ। ਤੁਸੀਂ ਪ੍ਰੋਵਿੰਸ਼ੀਅਲ ਪੋਲਿਟਿਕਸ 'ਚ ਵੀ ਦੇਖ ਲਓ, ਬਰੈਂਪਟਨ ਦੀ ਰਾਈਡਿੰਗਸ ਜਾਂ ਜਿੱਥੇ ਪੰਜਾਬੀ ਰਹਿੰਦੇ ਨੇ, ਕੰਜ਼ਰਵੇਟਿਵ ਜਿੱਤਦੇ ਨੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਬਰੈਂਪਟਨ ਦੇ ਵਿੱਚ ਕੰਜ਼ਰਵੇਟਿਵ ਜਿੱਤੇ ਸੀਗੇ। ਸੋ ਜਿਸ ਤਰ੍ਹਾਂ ਮੇਨ ਸਟ੍ਰੀਮ ਕੈਨੇਡੀਅਨ ਚੱਲਦੇ, brother, we are part of mainstream now. ਸਾਡੇ ਜਿਹੜੇ ਇਸ਼ੂ ਆ, ਉਹ ਇਕੱਲੇ ਐਥਨਿਕ ਇਸ਼ੂ ਨਹੀਂ ਹੈਗੇ। ਹੁਣ ਸਾਡੇ ਮੇਨ ਸਟ੍ਰੀਮ ਜਿਹੜੀ ਜ਼ਿੰਦਗੀ ਨੂੰ ਇਫੈਕਟ ਕਰਦੇ ਆ, ਉਹ ਸਾਡੇ ਵੀ ਇਸ਼ੂ ਨੇ। ਮਹਿੰਗਾਈ ਸਾਡਾ ਵੀ ਇਸ਼ੂ ਆ, ਅਨਇੰਪਲੋਇਮੈਂਟ ਸਾਡਾ ਵੀ ਇਸ਼ੂ ਹੈਗਾ ਆ, ਇਨਫਰਾਸਟ੍ਰਕਚਰ ਸਾਡਾ ਵੀ ਇਸ਼ੂ, ਕ੍ਰਾਈਮ ਸਾਡਾ ਵੀ ਇਸ਼ੂ ਆ। ਸੋ ਲੋਕਾਂ ਨੇ ਜਿਹੜੀ ਵੋਟ ਪਾਉਣੀ ਆ, ਇਹ ਇਸ਼ੂਜ਼ ਨੂੰ ਦੇਖ ਕੇ ਪਾਉਂਦੇ ਆ।
ਆਮ ਲੋਕਾਂ ਨੇ ਵੀ ਟਰੂਡੋ ਦੇ ਐਲਾਨ ਤੇ ਮਿਲੇ ਜੁਲੇ ਪ੍ਰਤੀਕਰਮ ਦਿੱਤੇ।
Feel like government government is incompetent ਤੇ ਸੋ ਫਾਰ ਐਨਡੀਪੀ ਦੀ ਸਪੋਰਟ ਦੇ ਨਾਲ ਗਵਰਨਮੈਂਟ ਚੱਲ ਰਹੀ ਸੀ।
ਹੁਣ ਕੀ ਪਤਾ ਉਹ ਕਿਹੜੇ ਦੂਜਾ ਆਊਗਾ, ਹੁਣ ਉਹ ਕੀ ਕਰੂਗਾ।
ਹੁਣ ਪਬਲਿਕ ਨੂੰ ਸੰਭਾਲਣ ਲਈ ਟਾਈਮ ਚਾਹੀਦਾ ਸੀਗਾ। ਇਹਨਾਂ ਨੇ ਯਕਦਮ ਜਿੱਦਾਂ ਵੀਜ਼ੇ ਦੇ ਕੇ ਦੁਨੀਆ ਵਾਧੂ ਘਾਟੂ ਇੱਥੇ ਵਾੜਤੀ ਆ। ਸਲੋ ਚਾਹੀਦਾ ਸੀ ਥੋੜ੍ਹਾ ਜਿਹਾ, ਜਿੰਨਾ ਕੁ ਕੰਮ ਵਧੀ ਜਾਂਦਾ।
ਇਹ ਤਾਂ ਬਹੁਤ ਪਹਿਲਾਂ ਕਰ ਦੇਣਾ ਚਾਹੀਦਾ ਸੀ ਤੇ ਜੋ ਉਹਨਾਂ ਦੀ ਪਾਲਿਸੀਜ਼ ਰਹੀਆਂ ਪਹਿਲਾਂ, ਠੀਕ ਨਹੀਂ ਰਹੀਆਂ ਤੇ ਹੁਣ ਇਹ ਤਾਂ ਕਿ ਫਾਇਰ ਫਾਈਟਿੰਗ ਹੋ ਰਹੀ ਹੈਗੀ ਆ।
ਕੈਨੇਡਾ ਦੀ ਸਿਆਸਤ ਲਈ ਅੱਜ ਦਾ ਦਿਨ ਕਾਫੀ ਮਹੱਤਵਪੂਰਨ ਸਾਬਿਤ ਹੋਇਆ ਹੈ। ਜਿੱਥੇ ਜਸਟਿਨ ਟਰੂਡੋ ਵੱਲੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਲੀਡਰ ਵਜੋਂ ਅਸਤੀਫੇ ਦਾ ਐਲਾਨ ਕੀਤਾ ਗਿਆ, ਉੱਥੇ ਹੀ ਆਪੋਜੀਸ਼ਨ ਪਾਰਟੀ ਦੇ ਲੀਡਰਸ ਦਾ ਕਹਿਣਾ ਸੀ ਕਿ ਟਰੂਡੋ ਨੂੰ ਕਾਫੀ ਪਹਿਲਾਂ ਹੀ ਇਹ ਫੈਸਲਾ ਲੈ ਲੈਣਾ ਚਾਹੀਦਾ ਸੀ। ਉੱਥੇ ਹੀ ਕੰਜ਼ਰਵੇਟਿਵ ਪਾਰਟੀ ਵੱਲੋਂ ਨਵੇਂ ਸਾਲ ਦੇ ਵਿੱਚ ਬੇਭਰੋਸਗੀ ਮਤਾ ਲਿਆਉਣ ਦੀ ਗੱਲ ਵੀ ਕਹੀ ਗਈ ਸੀ। ਇਨ੍ਹਾਂ ਅਟਕਲਾਂ ਦੇ ਵਿੱਚ ਪ੍ਰਧਾਨ ਮੰਤਰੀ ਦਾ ਅਸਤੀਫਾ ਕੈਨੇਡਾ ਦੇ ਭਵਿੱਖ ਤੇ ਵੀ ਸਵਾਲ ਚੁੱਕਦਾ ਹੈ। ਉੱਥੇ ਹੀ ਇਹ ਜਾਣਨਾ ਵੀ ਕਾਫੀ ਦਿਲਚਸਪ ਹੋਵੇਗਾ ਕਿ ਲਿਬਰਲ ਪਾਰਟੀ ਦਾ ਅਗਲਾ ਲੀਡਰ ਕੌਣ ਹੋਵੇਗਾ। ਪਰਮੀਤ ਕਾਮਰਾ, OMNI News, ਸਰੀ।